ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਕੱਲ ਲਾਈਟ ਨੇ ਤੰਗ ਕਰ ਲਏ, ਕੁਛ ਕੰਮ ਜਿਹਾ ਪੈ ਗਿਆ। ਅੱਜ ਲੱਗੇ ਫਿਰ ਬਰਸੀਨ ਬੀਜਣ, ਮੈਂ ਡੋਲਾਂ ਪਾ ਦੀ ਇੱਕ ਅੱਧੀ ਜਿਹੜੀ ਹੈਗੀ ਆ।
ਹਾਂਜੀ।
ਡੋਲ ਪਾ ਕੇ ਫਿਰ ਬੀਜਦੀ ਹੈ।
ਬਾ ਫਿਰ
ਦਸ ਗਿਆਰਾਂ ਕੁ ਵਜੇ ਲਾਈਟ ਆਉਂਦੀ ਆ, ਜਦ ਨੂੰ ਅਸੀਂ ਕੰਮ ਨਿਬੇੜ ਦੇਣਾ। ਗੰਨਾ ਗੁੰਨਾ ਵੱਢ ਕੇ ਨਾਲੇ ਗੰਨੇ ਵਾਲੇ ਨੂੰ ਪਾਣੀ ਲਾ ਦੇਣਾ।
ਹਾਂਜੀ।
ਸਾਰੇ ਨੂੰ ਫਿਰ ਪਾਣੀ ਲਾ ਦਾਂਗੇ, ਇੱਧਰ ਬਾਜਰੇ ਨੂੰ ਵੀ ਲਾ ਦੇਣਾ।
ਉਹੀ ਆ।
ਫਿਰ ਸੱਤ ਅੱਠ ਘੰਟੇ ਚੱਲਦੀ ਆ ਲਾਈਟ, ਸਾਰੇ ਹੀ ਭਰ ਜੂੰਗਾ ਇੰਨੇ 'ਚ, ਨਿਬੜ ਜੂ ਮੈਂ ਕਿਹਾ।
ਹਾਂਜੀ।
ਆਹੇ ਵੀ ਪੈਣਾ, ਨਾਲੇ ਦੋ ਤਿੰਨ ਦਿਨ ਦੇ ਕੱਖ ਵੱਢ ਲਈਏ ਦੀਵਾਲੀ ਤੱਕ ਦੇ।
ਕੱਖ ਵੱਢ ਹੋਣੇ ਪਹਿਲਾਂ, ਫਿਰ ਪਾਣੀ ਲਾ ਦਾਂਗੇ।
ਹੋਰ ਕਿਆ, ਨਾਲੇ ਪਾਣੀ ਲਾ ਕੇ ਬੀਜ ਦੂੰਗੇ ਛੱਟਾ। ਬਾਕੀ ਹੁਣ ਹਜੇ ਇਹ ਬਜਟ ਪਾਸ ਹੋਣਾ ਵੀ ਕਿੰਨਾ ਕੁ ਬੀਜਣਾ।
ਅੱਛਾ।
ਬਾਪੂ ਕਹਿੰਦਾ ਸਾਰੇ ਚ ਬੀਜ, ਮੈਂ ਸਾਰੇ ਚ ਬੀਜ ਕੇ ਕਰਨਾ।
ਫੇਰ ਉਹ ਵੱਢ ਨਹੀਂ ਹੁੰਦਾ ਆਪਾਂ ਤੇ ਉਹਨੇ ਨੂੰ ਸਾਰਾ।
ਫਿਰ ਬਾਪੂ ਦਾ ਕਹਿੰਦਾ ਉਹਦਾ ਨਿਰਾ ਪਾ ਦੋ, ਫਿਰ ਊਂ ਮੋਕ ਚੱਲ ਪੈਂਦੀ ਆ।
ਉਹੀ ਤਾਂ ਹੈ ਜੀ, ਫਿਰ ਮੋਕ ਲੱਗ ਜਾਂਦੀ ਆ। ਇਹ ਚੱਕਰ ਆ।
ਚਾਰ ਪੰਜ ਡੰਗਰਾਂ ਨੂੰ ਵੀਘਾ ਬਹੁਤ ਆ।
ਇਹ ਤਾਂ ਹੈ ਜੀ।
ਹੁਣ ਅੱਗੇ ਸਾਡੇ ਕੋਲ ਪੰਦਰਾਂ ਡੰਗਰ ਹੁੰਦੇ ਤੇ ਜਦ ਅਸੀਂ ਘੱਟੋ ਘੱਟ ਬਈ ਤਿੰਨ ਚਾਰ ਵੀਘੇ ਕਿੱਲਾ ਬੀਜੇ ਕਰਦੇ, ਪਰ ਜਦ ਕਿੱਲਾ ਤਾਂ ਬੀਜਦੇ ਤੇ ਜਦ ਪਾਉਂਦੇ ਹੁੰਦੇ ਤੇ ਅਸੀਂ ਪਰਾਲੀ
ਹਾਂਜੀ।
ਦਾ ਦੇਖ ਲਾ ਵੀ ਤੂੰ ਦੋ ਤਿੰਨ ਕਿੱਲਿਆਂ ਦੀ ਪਰਾਲੀ ਪਾ ਦੇ ਕਰਦੇ ਤੇ ਜਦ ਕਿੱਲਾ ਖੰਡ ਬੀਜੇ ਕਰਦੇ, ਫਿਰ ਪਰਾਲੀ 'ਚ ਹਰਿਆਈ ਦੀ ਵੱਧ ਲੋੜ ਆ। ਹੁਣ ਸਿਆਲ ਸਿਆਲ ਸਾਰੇ ਸਿਆਲ ਚੱਲਣੇ ਆਪਾਂ ਕੋਲ ਆਗ, ਆਗ 'ਚ ਘੱਟ ਹਰਿਆਈ ਵੀ ਚੱਲ ਜਾਂਦੀ ਆ।
ਆਗ।
ਕਈ ਵਾਰੀ ਤਾਂ ਆਪਾਂ ਦੇਖਿਆ ਵੀ ਆਪਾਂ ਨਿਰੇ ਆਗ ਵੀ ਟੁੱਕ ਦਿੰਦੇ ਆ ਜਿੱਦਣ ਹਰਿਆਈ ਨਹੀਂ ਵੱਢ ਹੁੰਦੀ ਮੀਂਹ ਕਣੀ 'ਚ। ਆਹ ਚੱਕਰ ਆ।
ਉਹ ਤਾਂ ਹੈ ਜੀ।
ਬਾਕੀ ਜਵੀ ਤਾਂ ਹੋਏ ਜਾਣੀ, ਜਵੀ ਵੀ ਤਾਂ ਬੀਜਣੀ ਆ।
ਹਾਂਜੀ।
ਪਿਛਲੇ ਸਾਲ ਜਵੀ ਬੀਜੀ ਵੀ ਤੀ ਲੋਟ ਰਿਹਾ। ਚੱਲ ਬਾਕੀ ਦੇਖਦੇ ਆ ਹੁਣ ਬਾਪੂ ਨੂੰ ਪੁੱਛ ਲੈ ਕਿਆ ਕਹਿੰਦਾ, ਮੰਨਦਾ ਕਿ ਨਹੀਂ ਮੰਨਦਾ।
ਬਾਬਾ ਜੀ ਦੀ ਮਰਜ਼ੀ। ਹੋਰ ਬੈਠੇ ਪਹਿਲਾਂ ਡੌਲਾ ਪਾ ਦਈਏ, ਫਿਰ ਦੇਖਾਂਗੇ ਡਿਸੀਜਨ ਕਾਹਦੇ ਤੇ ਆਉਂਦਾ, ਕਿੰਨੀ ਜਗ੍ਹਾ ਬੀਜਣੀ।
ਇੰਨੇ ਡੋਲਾਂ ਪਾ ਦਈਏ ਫੇਰ ਦੱਸੇ ਹੈ।
ਮੈਂ ਕਿੰਨੀ ਜਗ੍ਹਾ ਬੀਜਣੀ, ਫਿਰ ਉਹਦੇ ਤੇ ਆਉਂਗਾ ਡਿਸੀਜਨ ਬਾਅਦ।
ਹਾਂ ਉਹੀ ਚੱਕਰ ਆ। ਚੱਲ ਓਕੇ ਭਾਈ,
ਚਲੋ।
ਉਹ ਆਪਣਾ ਚੱਕ ਦੀਏ, ਤਾਏ ਨੇ ਲੜ ਪੈਣਾ, ਕਹਿਣਾ ਮੇਰੇ ਖੇਤ ਚ ਗੇਰਿਆ ਉਦੋਂ ਤੁਸੀਂ।
ਹਾਂਜੀ।
ਮੈਂ ਤੈਨੂੰ ਕਿਆ ਕਹਿਣਾ, ਮੈਂ ਤੇਰਾ ਘਰ ਲੜੀ ਜਾਂਦਾ, ਤੂੰ ਮੇਰੇ ਨਾਲ ਵੀ ਲੜੀ ਜਾਂਦਾ।
ਤੈਂ ਕਿਹਾ ਨਹੀਂ ਉਦੋਂ?
ਫਾਇਦਾ ਨਹੀਂ ਹੈ।
ਹਾਂਜੀ।
ਘਰ ਲੜੀ ਜਾਂਦਾ, ਮੇਰੇ ਨਾਲ ਵੀ ਲੜੀ ਜਾਂਦਾ।
ਹਾਂ ਉਹ ਉਦੋਂ ਸਰੋਂ ਦੀ ਤਿਆਰੀ ਕਰਤੀ।
ਹਾਂ, ਜਿਹੜਾ ਕੰਮ ਕਰਨਾ ਫੇਰ ਨਹੀਂ ਮੈਂ ਦੇਖਦਾ, ਜਾਂ ਦਿਮਾਗ ਵਿੱਚ ਆ ਗਿਆ
ਹੂੰ
ਫਿਰ ਤਾਂ ਕਰਕੇ ਛੱਡਣਾ। ਹਾਂਜੀ।
ਆਹੋ, ਇਹਨੂੰ ਬੀਜ ਕੇ ਜਦੇ ਉੱਪਰ ਪਰਾਲੀ ਸੱਟ ਦੇ, ਕੋਲ ਤੇ ਹੀ ਚੱਕ ਕੇ। ਹੋ ਮੈਂ ਕਿਹਾ ਜਦੇ ਪਰਾਲੀ ਸੱਟ ਦੇ ਕੋਲ ਤੇ ਹੀ ਚੱਕ ਕੇ।
ਹੈ
ਆਹ
ਲੜਾਈ ਕਰ ਲੂੰਗੇ, ਕਿਹੜਾ ਸਹੀ ਹੋਊ।
ਇਹ ਪਰਾਲੀ ਪਾ ਦੇ ਮਾੜੀ ਜੀ।
ਹਾਂ,
ਫਿਰ ਕੱਖ ਨਹੀਂ ਹੁੰਦਾ, ਇਹ ਫਾਇਦਾ ਏ ਪਰਾਲੀ ਪਾਈ ਤੇ।
ਹਾਂ
ਪਾ ਦੂੰਗਾ ਬਾਈ ਜੇ ਤੁਸੀਂ ਕਹਿੰਦੇ।
ਪਹਿਲਾਂ ਪਹਿਲਾਂ
ਲੈ ਅਸੀਂ ਥੋੜੋ ਕਹਿੰਦੇ, ਤੂੰ ਕਹਿੰਦਾ ਉੱਧਰ ਸਰੋਂ ਬੀਜਣੀ ਆ।
ਹਾਂ,
ਮੈਂ ਵੀ ਬੀਜ ਦੇਣੀ ਆ ਥੋੜੀ ਜੀ ਸਰੋਂ ਯਾਰ। ਐਨਾ ਬਰਸੀਨ ਕਰਨਾ ਕਿ ਬਾਪੂ ਮੈਂ ਕਿਹਾ ਹੁਣ ਮੰਨਿਆ, ਕਹਿੰਦਾ ਜਾਂ ਰਹਿਣ ਦੇ ਏਦਾਂ ਬੀਜ ਲਾ।
ਸੱਤ ਨੰਬਰ ਲੈ
ਹਯੋਲਾ ਲਿਆਉਣੀ ਸੀ ਹੈਂ?
ਨਹੀਂ ਹੈਗੀ ਆ, ਉਹ ਲਿਆਇਆ ਉਹ ਵੀ
ਮੈਂ ਵੀ ਹਯੋਲਾ ਹੀ ਲਿਆਇਆ। ਮੈਂ ਤਾਂ ਹਯੋਲਾ ਬੀਜਣੀ ਆ।
ਲੈ ਲਾ, ਮੇਰੇ ਕੋਲ ਪਈ ਆ ਡੇਢ ਸੌ ਗ੍ਰਾਮ, ਬੀਜਣੀ ਨਹੀਂ ਮੈਂ।
ਕਿਹਦੇ ਕੋ ਹਯੋਲਾ ਅੱਜ ਲਿਆਇਆ ਹੈ?
ਕੱਲ ਪਰਸੋਂ ਲਿਆਇਆ ਤਾਂ ਦੇਖੂੰਗਾ ਮੈਂ, ਬੀਜਣੀ ਨੀ ਮੈਂ ਆਈ।
ਉਹ ਕਹਿੰਦਾ ਨਹੀਂ ਬੀਜਣੀ। ਪਿਛਲੀ ਵਾਰੀ ਤਾਂ ਹਯੋਲਾ ਬੀਜੀ ਤੀ ਉੱਥੇ ਆਪਾਂ ਨੇ, ਫਿਰ ਕਿੰਨੀ ਵਧੀਆ ਹੋਈ ਤੇਰੇ।
ਹਾਂ ਹੋ ਗਈ ਉਹ ਉਹਦੇ ਉੱਥੇ ਦੇ ਪੰਜ ਕੁਆਂਟਲ ਪੱਚੀ ਕਿਲੋ ਹੋ ਗਈ ਦੋ ਵਿੱਘੇ ਵਿੱਚੋਂ।
ਫਿਰ
ਆਹ ਬੀਜ ਜਿਹੜੇ ਸੱਤ ਨੰਬਰ।
ਉਹ ਫਿਰ ਉਹ ਖਾਲੀ ਖੇਤ ਚ ਤਾਂ ਨਾ, ਖਾਲੀ ਖੇਤ।
ਨਾ ਨਾ ਨਾ, ਪਪੂਲਰਾਂ ਵਿੱਚ ਇਹਨੇ ਸੱਤ ਕਿੱਲੇ ਬੀਜਣੇ ਹੁਣ ਬਿੰਦੇ ਨੇ, ਝੱਲੀਆਂ ਵਾਲੇ ਨੇ।
ਚੱਲ ਦੇ ਇਹ ਬੀਜ ਲੈ ਸੱਤ ਸੌ ਸੱਤ
ਇਹ ਵੀ ਬੀਜਣੇ ਆ, ਮੈਂ ਲਿਆਇਆ, ਮੈਂ ਬੀਜ ਦੇਣੇ ਦੋ ਕੈਰੀ ਦੇ ਵੀ, ਦੇਖ ਲੈਣਾ ਤਜਰਬਾ ਹੋਰ।
ਦੋਹਾਂ ਦਾ ਹੀ ਨਾ ਬੀਜ ਤਾਂ ਉਹ ਵੀ ਵਧੀਆ ਸੱਤ ਸੌ ਸੱਤ ਨਾ, ਸੱਤ ਆਹੋ ਸੱਤ ਸੌ, ਹਾਂ ਉਹ ਵੀ ਵਧੀਆ ਏ।
ਹਾਂ ਸੱਤ ਸੱਤ ਨੰਬਰ। ਹਾਂ ਹਾਂ
ਹੈਲੋ ਭਰਾਇਆ ਰਾਤ ਕਿੰਨੇ ਹੋ ਗਏ?
ਹੋਰ ਮੇਰੇ ਹੋ ਗਏ, ਮੈਂ ਛੇ
ਸਹੀ ਸਹੀ
ਸੱਚੋ ਸੱਚ ਹੈ।
ਥੈਲੇ ਦਾ ਘਰ ਰੱਖੇ ਆ ਤੇ ਤੇ ਸਤਾਰਾਂ ਕੁਆਂਟਲ ਕੁਛ ਹੋਏ ਮੇਰੇ ਛਿਆਲੀ ਕੁਆਂਟਲ, ਦਸ ਛਿਆਲੀ ਥੈਲੇ ਤੇ ਦਸ ਕਿੱਲੋ, ਵੀਹ ਕੁਆਂਟਲ ਹੋ ਗਏ।
ਹੈ। ਆਹੋ ਭਰਦਾ ਤਾ ਤੂੰ ਤਾਂ ਵੀਹ ਲਾ ਲਾ, ਵੀਹ ਕੁਇੰਟਲ ਲਾ ਲਾ। ਬਸ ਠੀਕ ਆ ਫਿਰ, ਇੰਨੇ ਕੀ ਹੋਣੇ ਆ ਹੁਣ। ਚੱਲ ਤੇਰੇ ਵੀਹ ਆ ਗਏ, ਮੈਨੂੰ ਉਮੀਦ ਆ ਵੀ ਮੇਰੇ ਬਾਈਕ ਤਾਂ ਹੋ ਜੂ।
ਤੇਰੇ ਪੱਚੀ ਦੇ ਉੱਪਰ ਜਾਣੇ ਤੇਰੇ, ਦੇਖ ਲਈ ਤੂੰ।
ਨਹੀਂ ਮੈਨੂੰ ਉਮੀਦ ਆ ਬਾਈਕ ਤਾਂ ਹੋ ਜੂ, ਕਿਉਂਕਿ ਪਨੀਰੀ ਹੋਈ ਆ, ਉਹ ਵਧੀਆ ਖੜੀ ਆ।
ਤੀਹ ਸ਼ਾਇਦ ਤੀਹ ਹੋ ਜਾਵੇ, ਉਹ ਪਈ ਹੋਵੇ ਤੀਹ ਤੂੰ ਨੂੰ ਜਾਊਗਾ ਤੇਰਾ।
ਹਾਂ ਕਿਹਨੂੰ ਜਾਣੀ
ਚਲ ਐਂ ਕਰ ਤੂੰ ਅਠਾਈ ਦੇ ਪੈਸੇ ਦੇ ਦੇ,
ਬਣਾ ਲਓ ਆਪੇ।
ਇਮਾਨਦਾਰੀ ਨੇ ਨਾ ਅਠਾਈ ਦੇ ਕਿਹਾ ਹੈ।
ਉਹ ਫਿਰ ਤੂੰ
ਫਿਰ ਪੈਸੇ ਦੇ ਮੈਨੂੰ।
ਆਹ ਪਰ ਚੱਲ ਮੈਂ ਨਹੀਂ ਫਸਣਾ, ਪਰ ਵੀ ਇਹ ਕਹਿੰਦਾ ਮੇਰੇ ਤੀਹ ਦੇ ਥੱਲੇ ਆਏ ਆ ਫਲਾਣਾ,
ਜਾਣੇ ਤੇ ਫਸ ਜਾਣਾ। ਲੈ ਪਰ ਦੀ ਗੱਲ ਹੋਰ ਆ।
ਪਰਦਾ ਗੱਲ ਹੋਰ ਤੀ, ਤੂੰ ਅਠਾਈ ਦੇ ਪੈਸੇ ਦੇ ਲਿਆ।
ਪੈਂਤੀ ਛੱਤੀ ਕੁਆਂਟਲ ਹੋ ਗਏ ਚਾਲੀ। ਨਾ ਇੱਕ ਤੇਰਾ ਲੋਕ ਰਗੜ ਹੋ ਗਿਆ ਯਾਰ, ਇਹ ਵੀ ਤਾਂ ਰਗੜ ਹੋ ਗਿਆ ਫੇਰ ਹੁਣ
ਆਹੋ ਉਹੀ ਤਾਂ ਕਿਹਾ ਮੈਂ, ਸਾਰੀ ਰਗੜ ਹੋ ਗਈ, ਮੈਂ ਵੀ ਤਾਂ ਕਿਹਾ ਤੇਰੇ ਗੈਲੇ ਆ।
ਤੇਰਾ ਪੱਚੀ ਦੇ ਉੱਪਰ ਜਾਣਾ ਝਾੜ ਤੇ ਤੀਹ ਕੁਆਂਟਲ ਤਾਂ ਬੁਰਾ ਵੀ ਤਾਂ ਹੈਗਾ, ਤੀਹ ਤਾਂ ਤੇਰਾ
ਚਲੋ ਠੀਕ ਹੈ, ਜਿਹੜਾ ਹੋਊ
ਹਾਂ ਛੇ ਵਿੱਘੇ ਆ ਉਹ, ਛੇ ਵਿੱਘੇ ਆ, ਜੇ ਪੱਚੀ ਦੇ ਹਿਸਾਬ ਨਾਲ ਤੀਹ ਚਾਹੀਦਾ।
ਹੋ ਜਾਣੇ ਆਹੋ, ਪੱਚੀ ਕੁਆਂਟਲ ਦੇ ਉੱਪਰ ਜਾਣਾ ਤੇਰਾ। ਛੇ ਕੁਆਂਟਲ ਪੰਜ ਤਾਂ ਉਹਦੇ ਤੇ ਹੋਣੇ
ਇਹ ਘਟ ਗਏ ਹੈ। ਛੇ ਕਾਊਂਟਰ ਕਹਿੰਦੇ ਇੱਕ ਬੱਬੂ ਵਰ ਗਿਆ ਯਾਰ।
ਤੇ ਉਹਦੇ ਮੇਰੇ ਦੋਏ ਪਏ ਆ ਸਮਝ ਲਾ।
ਹੁਣ ਤੇਰੇ ਹਾਂ ਜੇ ਤੇਰੇ ਆਹੋ ਫਿਰ ਤੇਰੇ ਅੱਠ ਕੁਆਂਟਲ ਦੀ ਐਵਰੇਜ ਬੈਠੀ ਬੱਬੂ ਦੀ, ਢਾਈ ਬੱਬੂ ਪੈ ਗਏ ਸਵਾ ਦੋ ਤੇਰੇ,
ਪਟਾਸ ਵੀ ਤਾਂ ਨਿਕਲੀ ਮੇਰੀ ਦੋ ਥੈਲ, ਢਾਈ ਨਹੀਂ ਸਵਾ ਦੋ ਪਏ, ਉਹਦੀ ਪਟਾਸ ਨਿਕਲੀ ਉੱਥੇ ਜਿੰਨੀ ਸੀ ਨੌ ਨੌ ਦੀ ਬੈਠ ਗਈ।
ਤੇਰੇ ਅੱਠ ਦੀ ਐਵਰੇਜ ਬੈਠ ਗਈ। ਫਿਰ ਮੇਰੇ ਨੌ ਕੁਆਂਟਲੇ ਹੋ ਗਏ, ਮੇਰੇ ਇੱਕ ਭਰ ਕੇ ਪੈ ਗਿਆ ਨਾ।
ਹਾਂ ਨੌ ਦੀ ਹੋ ਗਈ।
ਤੇ ਨੌ ਕੁਆਂਟਲ ਦਾ ਹੋਏਗੇ ਦੋ ਵਿੱਘੇ ਚ ਉਹੀ ਦਸ ਪੱਚੀ ਵੀਹ ਵੀਹ ਪੱਚੀ ਦੀ ਆ ਗਈ, ਫਿਰ ਵੀ ਬਾਈ ਤੇਈ ਦੀ ਬਾਈ ਨਹੀਂ ਗਿਆ ਯਾਰ।
ਹਾਂ
ਚਲੋ ਠੀਕ ਹੈ,
ਹੈ ਤਾਂ
ਇੰਨੇ ਹੋ ਗਏ,
ਜਿਹੜੀ ਆ ਗਈ
ਠੀਕ ਹੈ, ਹੁਣ ਕਰ ਵੀ ਕਿਆ ਸਕਦੇ ਆ।
ਕਰ ਕਿਆ ਸਕਦੇ ਆ। ਆ
ਹੁਣ ਉਹ।
ਪਰ ਆ ਸੀ ਆਪ ਝਾੜੀ ਸੀ ਭਈਏ ਇਲਾਕੇ ਦੀ, ਹਫਤਾ ਲੱਗੇ ਰਹੇ ਦੇਖ ਲੈ, ਉਹ ਕਿੰਨੇ ਦਿਨ ਲੱਗੇ ਰਹੇ, ਪਰ ਝਾੜੇ ਜ਼ਿਆਦਾ ਤਾਂ ਜ਼ਿਆਦਾ ਉਨੀ ਉਹ ਜਗ੍ਹਾ ਹੁਣ ਵੀ। ਪਿਛਲੇ ਸਾਲ ਬਵੰਜਾ ਤਰਵੰਜਾ ਕੁਆਂਟਲ ਹੋ ਗਈ।
ਪਿਛਲੀ ਵਾਰੀ ਇਹਦੇ ਚੋਂ ਪਤਾ ਨਹੀਂ ਕਿੰਨੀ ਹੋਈ ਤੀ ਇਹਦੇ ਚੋਂ ਜੀ।
ਪਹਿਲਾਂ ਤੂੰ ਹੀ ਬੋਲਣਾ ਦੱਸ,
ਮੈਂ ਇਹਦੇ ਚੋਂ ਪਿਛਲੀ ਵਾਰੀ ਕਿੰਨੀ ਹੋਈ ਤੀ?
ਉਹੀ ਦੱਸਣ ਦਾ ਤਾਂ ਮੈਂ ਸੁਣਿਆ ਤਾਂ ਹੈ ਨਹੀਂ।
ਅੱਛਾ।
ਤਾਂ ਪਿਛਲੀ ਵਾਰੀ ਬਵੰਜਾ ਤਰਵੰਜਾ ਕੁਆਂਟਲ ਹੋ ਗਈ ਸੀ ਦੇਖ ਲੈ, ਐਸੋਂ ਉਮੀਦ ਆ ਵੀ ਤੀਹ ਬੱਤੀ ਹੋ ਜਾਵੇ ਜੇ ਪੈਂਤੀ।
ਉਹ ਦਸ ਕੁਆਂਟਲ ਟੁੱਟਦੀ ਆ ਕਿੱਲੇ ਨਾਲ ਦੇ, ਨਹੀਂ ਮਾਤਰ
ਚਲੋ ਠੀਕ, ਜ਼ਿਆਦਾ ਟੁੱਟਦੀ
ਹੁਣ ਤੇਰੇ ਯਾਰ ਪਿਛਲੇ ਸਾਲ ਉਰੇ ਬੱਤੀ ਤੇਤੀ ਕੁਆਂਟਲ ਹੋਈ ਆ, ਐਤਕੀ ਵੀਹ ਹੋਈ ਆ, ਬਾਰਾਂ ਤੇਰਾਂ ਕੁਆਂਟਲ ਟੁੱਟ ਗਈ ਤੇਰੇ।
ਦੀ ਬੱਤੀ। ਹਾਂ ਬਾਰਾਂ ਕੁਆਂਟਲ ਟੁੱਟ ਗਈ।
ਬਾਰਾਂ ਦੂਣਾ ਚੌਵੀ, ਪੱਚੀ ਅਠਾਈ ਹਜ਼ਾਰ ਰੁਪਏ ਕਿੱਲਾ ਤੋੜ ਗਿਆ।
ਕਿਉਂ ਕਿਆ ਕਰੀਏ ਹੁਣ, ਜਿਹੜਾ ਕੋ ਹੋਣਾ ਹੋ ਗਿਆ ਵਿਆਹ।
ਨਹੀਂ ਮੈਂ ਤਾਂ ਉਹ ਕਹਿੰਦਾ ਉਹ ਕੋਈ ਚੱਕਰ ਨਹੀਂ, ਉਹ ਤਾਂ ਰੱਬ ਦੇ ਰੰਗ ਆ ਜਿਹੜਾ ਹੋਣਾ।
ਹੂੰ
ਉਹ ਗੱਲ ਕਰੀ ਆ ਮੈਂ ਵੀ ਸਾਹਿਬ ਯਾਰ ਜਿਹਦੇ ਛੋਟਾ ਬੂਝਾ, ਤੇਰੇ ਛੋਟਾ ਬੂਝਾ ਤਾਂ ਫੇਰ ਵੀ ਬਚ ਗਏ ਆਪਾਂ।
ਹਿਸਾਬ ਨਾਲ ਇਹ ਆ ਮੇਰੇ ਇੱਥੇ ਕਿੰਨਾ ਆ ਸਾਰਾ ਉਹਦੇ ਕੋਲ ਛੋਟਾ ਹੀ ਬੂਝਾ ਜਿਹੜਾ ਉਹਦੇ।
ਉਹੀ ਕਿਹਾ ਫੇਰ ਵੀ ਬਚ ਗਏ, ਜਿਹਦੇ ਛੋਟਾ ਬੂਝਾ ਤਾਂ ਦਸੇ ਨਹੀਂ ਟੱਪੀ ਹੈਗੀ।
ਹਾਂ, ਛੇ ਕੁਆਂਟਲ ਦੱਸਦਾ ਤਾਂ ਬਾਈ ਕਹਿੰਦਾ ਬਾਰਾਂ ਕੁਆਂਟਲ ਹੋਈ ਆ ਦੋ ਕਿੱਲਿਆਂ ਦੀ।
ਦਸ ਕੁਆਂਟਲ, ਹਾਂ ਦਸ ਕੁਆਂਟਲ ਦੀ ਐਵਰੇਜ ਆਈ ਕਈਆਂ ਦੇ, ਅੱਠ ਦੀ, ਦਸ ਦੀ। ਚੱਲ ਦਈਏ ਛਿੱਟਾ,
ਹਾਂਜੀ।
ਕਾਹਦਾ ਦੇਣ ਲੱਗਿਆ ਛਿੱਟਾ ਹੁਣ
ਗਰਮੀ ਦੇਖ ਲਾ। ਡਾਏ ਦਾ
ਡਾਇਆ।
ਫੇਰ?
ਡਾਇਆ ਛਿੱਟਾ ਦੇ ਕੇ ਪਾਣੀ ਭਰ ਕੇ ਫਿਰ ਬਰਸੀਨ ਬੀਜੀਏ ਬਸ। ਜੇ ਲਾਈਟ ਆ ਗਈ।
ਮੈਂ ਤਾਂ ਕਹਿੰਦਾ ਕੇਰ ਦੇ ਆ ਸਿਆੜ ਚ ਨਿਕਲੇ ਹੋਏ ਆ।
ਸਰੋਂ ਘੇਰ ਦੇਣੀ ਸਿਆੜਾਂ 'ਚ,
ਆਹ ਤੇ ਕਿੰਨੇ ਵਧੀਆ ਨਿਕਲੇ ਹੋਏ ਆ। ਇੱਕ ਨਹੀਂ ਦੇਖਣਾ ਆਹ ਹੈ ਸਿਆੜ ਤੇਰਾ, ਸਰੋਂ ਗਿਰ ਜਾਣੀ ਤੇਰੀ।
ਸਰੋਂ ਘੇਰ ਦੇਣੀ ਇਹਨਾਂ 'ਚ। ਹਾਂ ਸਰੋਂ ਘੇਰੂੰਗਾ ਉੱਧਰ
ਦੇਖਣਾ ਆਹ ਸਿਆੜ ਹੈ, ਸਮਝ ਗਿਆ? ਆਹ ਛੱਡ ਦੇ, ਆਹ ਕਰ ਦੇ।
ਨਾ, ਦੋ ਤਿੰਨ ਛੱਡ ਦੇ, ਇੰਨੀ ਇੰਨੀ ਦੂਰ ਰੱਖ, ਇੰਨੀ ਇੰਨੀ ਦੂਰ।
ਦੋ ਨਾ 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 ਇੱਕ ਛੱਡ ਦੇ, ਇੱਕ ਬਹੁਤ ਆ।
ਨਹੀਂ ਯਾਰ ਦੂਰ ਦੋ ਦੋ ਤੇਰੇ ਇੰਨੀ ਉਹਦੀ ਪਿਛਲੇ ਸਾਲ ਜਿਹੜੀ ਆਪਾਂ ਬੀਜੀ ਆ,
ਉਹ ਫੇਰ ਤਾਂ ਬਹੁਤ ਦੂਰ ਹੋ ਜਾਣੀ ਆ। ਨਾ ਉਹ ਬੀਜਣੀ,
ਇੰਨੀ ਤਾਂ ਚਾਹੀਦੀ ਆ ਫੁੱਟ ਦਾ ਚਾਹੀਦੀ।
ਫੁੱਟ ਦੇ ਉੱਪਰ ਜਾਂਦੀ ਆ, ਡੇਢ ਕੁ ਫੁੱਟ ਚਾਹੀਦੀ।
ਮੈਂ ਤਾਂ ਬੀਜਣੀ ਆ, ਉਹਦੇ ਨਾਲ ਉਹ ਤਰਫਾਲੀ ਜੀ ਫਿਰ ਜਾਂਦੀ ਆ।
ਉਹ ਤਾਂ ਹੈ ਉਹ ਆ
ਗੜਾਈ ਕਿਹੜਾ ਨਾ ਭਈਏ ਮਿਲਦੇ ਨਾ ਬਾਹਰ ਤੇ ਆਪਣਾ ਦੋ ਘੰਟੇ ਲਾ, ਦੋ ਦਿਨ ਵੀ ਬੰਦਾ ਘੁੰਮ ਜਾਂਦਾ, ਸਮਝ ਗਿਆ?
ਆਪਾਂ ਪਈ ਨਾ, ਉਹ ਤਾਂ ਠੀਕ ਆ,
ਜੇ ਉਹ ਮੈਂ ਛਿੱਟਾ ਦੇਤਾ ਨਾ ਗੜਾਈ ਹੋਣੀ ਨਾ ਕੱਖ ਕੁਛ ਨਹੀਂ ਹੋਣਾ, ਨਾ ਸਰੋਂ ਨਿਕਲਣੀ ਆ।
ਕੁਛ ਨਹੀਂ ਹੋਣਾ ਕਹਿੰਦੇ ਲਾਈਨਾਂ 'ਚ ਠੀਕ ਆ। ਚੱਲ ਲਈਏ ਛਿੱਟਾ।
ਚਲੋ ਜੀ।
ਛਿੱਟਾ ਹੁਣ ਕਾਹਦਾ ਇਹਦਾ ਇਹਦਾ ਤਾਂ ਲੈ
ਲਓ ਜੀ, ਭੋਲੂ ਬਾਈ ਨੇ ਬਾਗੇ ਰੂਟਾਵੇਟਰ ਕਰਿਆ ਫੁੱਲ ਵਰਗਾ ਬਣਾਤਾ। ਆਹ ਫਾਇਦਾ ਰੂਟਾਵੇਟਰ ਦਾ ਬਾਈ ਦਾ। ਹੁਣ ਸਰੋਂ ਬੀਜਣ ਲੱਗਿਆ ਵਾ ਲਾਈਨਾਂ ਵਿੱਚ ਘੇਰ ਕੇ, ਏਦਾਂ ਬਹੁਤ ਵਧੀਆ ਬੀਜ ਹੁੰਦੀ ਹੈ। ਪਿਛਲੀ ਵਾਰੀ ਵੀ ਵਧੀਆ ਹੋਈ ਆ, ਪਰ ਖੇਤ ਦਲ ਦਲ ਬਣਾਤਾ ਹੈ ਨਾ ਭਲਵਾਨ ਨੇ ਬਾਕੇ। ਹਾਂ ਭਲਵਾਨ, ਮੈਂ ਖੇਤ ਦਲਦਲ ਵਰਗਾ ਬਣਾਤਾ ਬਾਕੇ। ਘਰ ਦੀ ਚੀਜ਼ ਦਾ ਫਾਇਦਾ ਹਨਾ, ਮੈਂ ਘਰ ਦੇ ਸੰਦ ਦਾ ਫਾਇਦਾ।
ਪਹਿਲਾਂ ਵੀ ਪਾਇਆ ਵਾ ਤਾਂ ਤਵੀਆਂ ਨਾਲ।
ਉਹੀ ਤਾਂ ਕਹਿੰਦਾ, ਤਾਂ ਹੀ ਤਾਂ ਇੰਨਾ ਵਧੀਆ ਬਣ ਗਿਆ। ਹੋਰ
ਮੈਂ ਕਹਿੰਦਾ ਸਾਲਾ ਜ਼ਿਆਦਾ ਨਰਮ ਡੂੰਗੀ ਨਾ ਜਾਂਦੀ ਹੋਵੇ ਸਰ।
ਹੈਂ ਵੀ ਖੇਤ ਆ ਜ਼ਿਆਦਾ ਨਰਮ ਫਿਰ ਡੂ ਉਹ ਫਿਰ ਜ਼ਿਆਦਾ ਲੱਗ ਗਿਆ ਨਾ, ਰੂਟਾਵੇਟਰ ਨੇ ਨਾ ਬਣਾਤਾ, ਦੇਖਤਾ ਸਹੀ।
ਤੁਰ ਨਹੀਂ ਹੁੰਦਾ।
ਡੂੰਗੀ ਤਾਂ ਕਹਿ ਜਾਣੀ ਜਦ ਇਹ ਕਿਹੜੇ ਪਿੱਛੇ ਸੁਹਾਗਾ ਮਾਰਦਾ ਏ
ਚੱਲ ਉਹ ਮਾੜਾ ਜਿਹਾ ਮਿੱਟੀ ਜੀ ਪਈ ਜਾਂਦੀ,
ਹਨਾ। ਆ ਤਾਂ ਠੀਕ ਹੈ ਇੰਨੀ ਕੁ ਤਾਂ।
ਕਈ ਵਾਰੀ ਜਾਨਵਰ ਚੁੱਕਦੇ ਜਾਂਦੇ,
ਕਿੰਨੀਆਂ ਲਾਈਨਾਂ ਕੱਢੀਆਂ ਇੱਕ ਉਹਦੇ ਵਿੱਚ?
ਉਹਦੇ ਤਾਂ ਨੌ ਨਿਕਲਦੀ ਪਿਆਰਾ ਬੜਾ ਛੋਟਾ ਅੱਠ ਨਿਕਲਦੀਆਂ।
ਚੱਲ ਨੌ ਦਸ ਅੱਠ ਨੌ ਦਸ ਠੀਕ ਆ, ਵਧੀਆ।
ਉਹ ਖਾਣੇ ਜੋਗੀ ਹੋ ਜਾਂਦੀ ਆ, ਖਾਣੇ ਜੋਗੀ ਹੋ ਜਾਂਦੀ ਆ।
ਹੈਂ ਅੱਛਾ, ਤਾਂ ਬੰਦੇ ਦਾ ਦਮ ਤੋੜਨਾ ਮੁੰਡੇ ਦਾ, ਮੈਨੂੰ ਐਂ ਦੱਸ ਜੋੜਿਆ ਇਹਨੂੰ।
ਡਾਇਆ ਹੋਰ ਪਾਉਣਾ ਪੈਣਾ ਜੀ।
ਹੈ
ਮੈਂ ਕਹਿੰਦੇ ਕਹਿੰਦਾ ਮੁੰਡੇ 'ਚ ਤਾਕਤ ਹੋਰ ਪਾਉਣੀ ਪੈਣੀ, ਕਹਿੰਦਾ ਜੋੜਿਆ।
ਡਾਇਆ ਹੋਰ
ਮੈਂ ਕਿ ਨੀਚੇ ਡਾਇਆ ਕਹਿੰਦਾ।
ਡਾਇਆ ਪਾਉਣਾ ਪੈਣਾ
ਡਾਇਆ ਮੁੱਕ ਗਿਆ
ਨਾ, ਘੱਟ ਹੈ, ਮੈਂ ਕਿਹਾ ਸਰਨਾ ਨਹੀਂ ਹੈਗਾ
ਫਿਰ ਡਾਇਆ ਪਾ ਕੇ ਗਿਆ। ਹੁਣ ਸਰੋਂ ਦੇ ਸਾਬ ਕੇ ਪਾਉਣਾ ਤਾਂ
ਤਾਂ ਕਿਆ ਸਰੋਂ ਵੀ ਬਥੇਰੀ ਹੈ ਘਰ।
ਮੈਂ ਕਹਿੰਦਾ ਇੱਕ ਗਿਆਰਾਂ ਘਰ ਦੀ ਸਰੋਂ ਦਾ ਬੀਜ ਕੇ ਦੇਖਦੇ, ਚੈੱਕ ਤਾਂ ਕਰੀਏ।
ਘਰ ਦੀ ਬੀਜ ਲਾ ਤਾਂ ਵੀ ਕੋਈ ਚੱਕਰ ਨਹੀਂ। ਹਾਂ
ਆਪਾਂ ਉਹੀ ਮੁੱਲ ਦਾ ਬੀਜ ਲਈ ਜਾਂਦੇ ਹਾਂ।
ਸੱਤ ਸੌ ਸੱਤ ਨੰਬਰ ਕਹਿੰਦਾ ਉਹ ਤਾਂ ਲਿਆਇਆ ਇਹ। ਇਹ ਕਿਹੜੀ ਬੀਜ ਦਾ?
ਸੱਤ ਸੌ ਸੱਤ
ਫੇ ਓਲਾ ਕਿੱਧਰ ਬੀਜਣੀ
ਆ ਸਾਈਡਾਂ ਪਰ
ਲਾਗਾ ਉਹ ਬੀਜ ਦੇਣੀ ਨਾਲੇ ਸੌਰਾ ਨਹੀਂ ਹੈ, ਨਾਲੇ ਟੌਰ ਰਹੂਗੀ।
ਲਾਗਾਂ ਪਰ। ਹਾਂ ਚੱਲ ਕੱਢਿਆ ਗੇੜਾ।
ਚੱਲ ਸਾਗ ਤੋੜਨੇ ਤੇ ਫਿਰ
ਟਿਚਰਾਂ ਕਰਦਾ ਐਮ ਐਲ ਏ ਸਾਹਿਬ ਨੂੰ, ਟਿਚਰਾਂ ਕਰਦਾ।
ਆ ਵੀ ਅੱਗ ਲਾ ਦੇ ਭਾਈ,
ਮੈਂ ਕਰਾ ਦੇ ਅੰਦਰ ਉਹਦੇ ਮੈਂ ਪਰਚਾ
ਢੇਰੀ ਨੂੰ ਤਾਂ ਕੋਈ ਚੱਕਰ ਨਹੀਂ।
ਪੱਟ ਕੇ ਦੇਤਾ। ਕਿੰਨਾ ਡੂੰਘਾ ਭੇਜਿਆ ਇਹ
ਮੈਂ ਤਾਂ ਪਹਿਲੇ ਗੇਅਰ 'ਚ ਵਾਇਆ, ਹੁਣ ਡੂੰਘਾ ਹੀ ਆ ਸਮਝ, ਡੂੰਘਾ ਹੀ ਆ ਹੁਣ ਤਾਂ।
ਹੈ? ਬਹੁਤ ਡੂੰਘਾ ਲੱਗਦਾ,
ਉਹ ਵੀ ਅੱਧਾ ਫੁੱਟ ਤਾਂ, ਅੱਧਾ ਇੰਚ ਦਾ ਨਹੀਂ, ਛੇ ਇੰਚ ਦਾ। ਹੁਣ ਆਇਆ ਕਿਆ ਪਤਾ ਲੱਗਣਾ,
ਇੱਥੇ ਤੱਕ ਪੈ ਜਾਂਦਾ ਹੈਗਾ ਪੰਜ ਛੇ ਇੰਚ।
ਪੈਰ ਤਾਂ ਸਾਲਾ ਜਾਈਓ ਜਾਂਦਾ।
ਉਹੀ ਤਾਂ ਮੈਂ ਕਹਿੰਦਾ ਪੂਰਾ
ਪਹਿਲੇ ਚ ਵਾਇਆ ਹੌਲੀ ਹੌਲੀ, ਫਿਰ ਡੂੰਘਾ ਹੀ ਲੱਗਦਾ।
ਫੜੇ ਜਦ ਪਹਿਲਾਂ ਪਾਇਆ ਤਾਂ ਤੀਏ ਚ ਪਾ ਕੇ ਪਾਸੇ ਕਰਨਾ ਤਾਂ।
ਪੱਤੇ ਬਹੁਤ ਤੇ ਪੱਤੇ ਵੀ ਨੀ ਲੋਟ ਆਉਣ।
ਹਾਂ ਜੀ,
ਆਏ ਉਹ ਕੱਖ ਨਹੀਂ ਹੋਊਗਾ ਛੇਤੀ। ਚੱਲ
ਅੱਖ ਤਾਂ ਠੀਕ ਆ, ਸਰੋਂ ਜੰਮਿਆ।
ਵਾਇਆ ਰੂਟਾ ਬੀਟਣਾ ਛੇਤੀ ਕੱਖ ਨਹੀਂ ਹੁੰਦਾ।
ਕਹਿੰਦਾ ਕੱਖ ਤਾਂ ਠੀਕ ਆ, ਸਰੋਂ ਵੀ ਹੋਇਆ ਵੇ।
ਪਰ ਉਹ ਤਾਂ ਹੋਈ ਉਹਦੀ ਯਾਰ ਪਾਰ
ਆਹ ਮਖੌਲ ਕਰਦਾ ਵੀ ਡੂੰਗੀ ਨਾ ਚਲੇ ਜਾਵੇ।
ਪਿਛਲੀ ਵਾਰ ਰੂਟਾ ਰੂਟਾਵੀਟਰ ਨੂੰ ਰੂਲਾ ਲੱਗਿਆ ਵਾ ਤਾਂ ਉਹ ਸੀ, ਹਾਂ ਉਹ ਪ੍ਰੈਸ ਕਰ ਦਿੰਦਾ
ਪਿਛਲੇ ਸਾਲ ਉਹ ਫਿਰ ਤੋ ਦਿੰਦਾ ਏ। ਹੂੰ, ਇਹ ਪ੍ਰੈਸ ਨਹੀਂ ਕਰਦਾ।
ਕਿਹੜਾ ਲੱਗਿਆ ਹੋਇਆ ਦੱਸੇ ਮੋ
ਉਹ ਦੂਜਾ ਦੂਜਾ
ਇਹ ਚ ਕੋਈ ਵਜਨ ਪਾ ਲੈਣਾ ਤਾਂ ਮੜਾ ਜਾ
ਕਾਹਦੇ
ਦੱਲੀ ਦਾ ਵਾਲਾ ਤਾਂ
ਇਹਦੇ ਚ, ਉਹੀ ਸੁਹਾਗਾ ਵਧੀਆ ਵੱਜ ਜਾਂਦਾ।
ਕਾਹਦੇ
ਸੁਹਾਗਾ ਤਾਂ ਪਹਿਲੀ ਡੂੰਗੀ ਸਾਨੂੰ ਲੱਗ ਗਈ, ਸੁਹਾਗਾ ਮਾਰਿਆ ਜੀ।
ਉਹ ਵੀਰ ਓਏ
ਪਿਛਲੀ ਵਾਰ ਦੱਲੀ ਨਾਲ ਵਾਲਾ ਤਾਂ
ਆਹੋ
ਰੂਲਾ ਲੱਗਿਆ ਵਾ ਤਾਂ ਉਹਨੂੰ।
ਹੂੰ
ਚੱਲ
ਚੱਲ
ਇਹ ਤਾਂ ਤੁਰਦਾ ਹੌਲੀ ਆ ਨਾ ਇਹ।
ਹਾਂ, ਹੌਲੀ ਤੁਰਦਾ ਮੈਂ, ਤੂੰ ਭੱਜ ਲਾ, ਬਣਾ ਇਹਦੀ ਰੇਲ।
ਨਹੀਂ ਮਾੜਾ ਤੁਰੀ ਦਾ ਯਾਰ, ਸਾਲਾ ਇੱਕ ਕਿਆ ਨਿਕਲ ਦੋ ਨਿਕਲ ਜਾਣੇ।
ਲੈ ਮਾਈ ਪਈ ਫੋੜ ਦੀ ਰੇਲ ਵੀਰ ਨੇ ਬਣਾਤਾ ਖੇਤ। ਪਰਾਲੀ ਕੱਢ ਕੇ ਬਾਹਰ ਸੜਤੀ ਮਾੜੀ ਮੋਟੀ ਜਿਹੜੀ ਹੈਗੀ ਤੀ ਉਹਨੇ। ਹੂੰ, ਗੁਲਾ ਲੱਗ ਗਿਆ ਹੁਣ। ਕਹਿੰਦਾ ਗੰਨਾ ਬੀਜਣਾ। ਮੈਂ ਚੱਲ ਠੀਕ ਆ ਭਾਈ। ਆਹ ਲੈਫਟ ਮਾਰਦਾ ਚੱਕ ਚੱਕ ਕੇ ਫੋੜ, ਗੰਨਾ ਬੀਜੋ ਜੀ। ਕਹਿੰਦਾ ਅਠਾਰਾਂ ਗੰਨਾ ਬੀਜਣਾ ਵੀਰ ਕਹਿੰਦਾ। ਕਹਿੰਦਾ ਗੰਨਾ ਨਹੀਂ ਰਿਹਾ, ਫੇਰ ਬੂਟੇ ਲਾਉਂਗੇ। ਸਾਡੇ ਏਰੀਏ 'ਚ ਬੂਟੇ ਹੀ ਬੂਟੇ ਆ। ਹੁਣ ਇੱਥੇ ਹੀ ਵੀਰ ਕਹਿੰਦਾ ਬੂਟੇ ਲਾ ਦੇਣੇ। ਮੈਂ ਚੱਲ ਵਧੀਆ ਭਾਈ, ਜਿੱਕਣਾ ਤੈਨੂੰ ਲੋਟ ਆ। ਗੰਨਾ ਬੀਜ ਕੇ ਕਹਿੰਦਾ ਬੂਟੇ ਲਾ ਦੇਣੇ। ਹੁਣ ਕੱਤਕੀ ਗੰਨਾ ਬੀਜਣਾ ਇਹਨੇ ਅਠਾਰਾਂ। ਬਾਕੀ ਦੇਖਦੇ ਆ ਕਿਹੜਾ ਬੀਜਦਾ ਵੀ ਅਠਾਰਾਂ ਕੇ ਪਚਾਨਵੇਂ, ਕਹਿੰਦਾ ਤਾਂ ਅਠਾਰਾਂ ਏ। ਮੌਕੇ ਗੱਲ ਕੋਈ ਪਤਾ ਨਹੀਂ। ਉਧਰ ਦੱਲੀਆਂ ਦੀ ਮਸ਼ੀਨ ਵੀ ਆਉਣ ਲੱਗੀ ਆ ਧਾਨ ਵੱਢਣ। ਬਾਪੂ ਸਾਈਕਲ ਖੜਾ ਕੇ ਉਹ ਦੱਲੀ ਕੋਲ ਪਹੁੰਚ ਗਿਆ। ਹੋਰ ਬੰਦਰ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਠੀਕ ਹੈ ਜੀ।
ਸਾਡੀ ਵਾਰੀ ਤਾਂ ਰਲੈਟ ਹੀ ਨਹੀਂ ਆਈ ਹੈਗੀ ਹਾਈ, ਉਹੀ ਮਾੜੀ ਗੱਲ ਹੋਈ।
ਸਾਡੀ ਵਾਰੀ ਲਾਈਟ ਨਹੀਂ ਆਈ ਹੈ ਤਾਂ ਪਰਸੋਂ ਨੂੰ ਦੀਵਾਲੀ ਹੈ, ਚੌਥੇ ਨੂੰ ਫਿਰ ਸਾਰਾ ਦਿਨ ਰਹੂਗੀ। ਬੀਜ ਜਿਹੜਾ ਬੀਜਣਾ।
ਹੁਣ ਵਾਲੀ ਜਿੱਤ ਗਿਆ ਕੰਮ।
ਕੱਲ ਸਾਨੂੰ ਪਤਾ ਵੀ ਅੱਜ ਲਾਈਟ ਨਹੀਂ ਆਉਣੀ, ਅਸੀਂ ਤਾਂ ਹੀ ਕੱਲ ਤਾਂ ਨਹੀਂ ਲੈ ਕੇ ਗਏ।
ਕੱਲ ਬਰਸੀਨ ਬੀਜਿਆ।
ਕੱਲ ਬਰਸੀਨੇ ਬੀਜੇ ਆ, ਅੱਜ ਤਾਂ ਹੀ ਲੈ ਕੇ ਗਏ ਅੱਜ।
ਹਾਂ, ਬੈੱਡ ਖੋਲਤਾ ਹੈ।
ਆ ਤਾਂ ਮੌਕਾ ਮੈਂ ਲੁਟਾਇਆ ਧਾਨ ਸੁੱਕੇ ਤੇ ਜਿਹਦੇ ਟਰਾਲੀ ਪਰ ਤੇ ਪੱਖਾ ਗੈਲੇ ਕੰਡਾ ਜਦੇ ਚੋਖੇ ਪਾਪਾ ਦਸ ਵਜੇ ਮੁੜਿਆ ਆ।
ਹਾਂ, ਗਲੇ ਚੱਕ ਕੇ ਆ ਗਿਆ। ਅੱਛਾ, ਫਿਰ ਤਾਂ ਠੀਕ ਆ।
ਹੂੰ ਚਲੋ ਮੇਰੀ ਸਲਾਹ ਤੇ ਮੈਂ ਚੱਲ ਮੈਂ ਜਾਇਆ ਉਹਨਾਂ ਏ, ਤੇ ਕਹਿੰਦਾ ਚੱਲ ਮੈਂ ਹੀ ਜਾਇਆ ਉਹਨਾਂ, ਕਹਿੰਦਾ ਕਰਨਾ ਤਾਂ ਕੁਛ ਨਹੀਂ ਅੱਜ ਮੈਂ ਉਰੇ।
ਹੂੰ ਅੱਛਾ,
ਮੈਂ ਕਿਹਾ ਚੱਲ ਜਾ।
ਨਾ ਠੀਕ ਆ। ਹੋਰ ਇਹਦਾ ਬਰਸੀਨ ਨਹੀਂ ਹਲੇ ਬੀਜ ਹੁੰਦਾ ਹੈਗਾ
ਵਾ ਵਧੀਆ। ਇਹਦਾ ਇਹਨੇ ਇੱਥੋਂ ਦਾ ਗੁੱਜਰਾਂ ਨੇ ਉਹ ਕਰਤਾ, ਇਹਨੇ ਲੇਟ ਕਰਤਾ ਥੋੜਾ ਜਿਹਾ।
ਹੈਂ? ਹੂੰ
ਉਹ ਪ੍ਰੈਸ਼ਰ ਕੱਢਣਾ ਯਾਰ, ਆ ਪ੍ਰੈਸ਼ਰ ਕੱਢਣਾ ਹੈ।
ਹੋ ਹਾਂ, ਚੱਕ ਕੇ ਕੱਢ ਦਈਏ।
ਹਾਂ ਨਹੀਂ, ਅੱਜ ਫੌਜਾ ਖਾਸਾ ਮੁੜਿਆ ਉਹ ਜਿਹੜੀ ਡਿਊਟੀ ਵਾਲੀ ਸੀ ਸਾਡੀ ਸਲਾਹ ਵੀ ਉਹ ਸੈਸ਼ਨ ਬਾਅਦ ਕੱਢਦੀ ਏ ਵੀ ਫਿਰ ਫੌਜੂ ਨਾਲ ਕੰਮ ਨਿਬੜੂ।
ਹੂੰ ਹੂੰ ਆਏ ਕੰਮ ਨਹੀਂ ਪੜੂ ਮੈਂ।
ਕੱਲ ਨੂੰ ਟਰਾਲੇ ਦਾ ਇਹ ਹੁੰਦਾ ਵੀ ਘੜੀ ਕੋਈ ਫੋਨ ਆ ਜਾਂਦਾ, ਕਿਰਾਏ ਵਾਲਾ ਦਾ ਕਿਸੇ ਕਿਆ ਪਤਾ ਹੁੰਦਾ।
ਠੀਕ ਆ, ਚੱਲ ਕੋਈ ਨਹੀਂ, ਆ ਜਾਣ ਦੇ ਉਹਨੂੰ, ਫਿਰ ਰੱਖਦੇ ਆ ਬੈੱਡ ਅੰਦਰ।
ਹਾਂ ਮੈਂ ਵੀ ਲੈਟਰ ਮੰਗਵਾਉਣਾ ਵਾਪੇ ਤੇ।
ਓਏ ਬਾਈ, ਆਹ ਤੁਹਾਡੀ ਖੰਘ ਛੜਪੀ ਬਹਿਣਾ ਹੀ ਇਹ ਵਧੀਆ ਨਾ ਰਹਿੰਦਾ, ਉਹਦੇ ਨਾਲ ਐਸਐਮਐਸ ਕਾ ਪੜਾ ਦਿੰਦਾ।
ਸਤਿ ਸ਼੍ਰੀ ਅਕਾਲ ਜੀ। ਹਾਲ ਤਾਂ ਹੈਗੀ ਐ ਯਾਰ, ਉੱਕ ਗਿਆ ਬਾਈ,
ਯਾਰ ਪਤਾ ਕਿਆ ਗੱਲ ਹੈ, ਉੱਥੇ ਆਏਂ ਦਾ ਵੀ ਜਦ ਹੁਣ ਕਟਰ ਵੀ ਮਾਰਨ ਆਉਣਾ ਹੈ ਸਭ ਦੇ ਹੀ ਵੀ ਚੱਲ ਗਏ
ਮੈਂ ਤਾਂ ਦੇਖ ਲਿਆ
ਯਾਰ ਮੈਨੂੰ ਨਹੀਂ ਪਤਾ, ਜੇ
ਵੱਜ ਜੂਗਾ।
ਗਏ ਉਹ ਸਾਹ ਛੱਡ ਕੇ ਚਲੇ ਗਿਆ ਜਾਲੇ।
ਤਾਂ ਜੇ ਤਾਂ ਬਰਸੀਨ ਬੀਜਣਾ ਬੰਦੇ ਨੇ, ਜੇ ਤੈਨੂੰ ਕਾਲੀ ਐਸਐਮਐਸ ਲਾ ਮਿੰਟ ਪੰਜ ਲਾਏ ਜੱਗੇ ਨੇ, ਉਧਰ ਉਹਦਾ ਲਾਈਟ ਨਹੀਂ ਆਈ, ਮੈਨੂੰ ਲਾਈਟ ਧੋਖਾ ਦੇਗੀ।
ਹਾਂ, ਐਸਾ ਸਲਵਾ ਚੁੱਪ ਕਰਕੇ ਅੰਦਰ ਨੂੰ।
ਪਿਛਲੇ ਸਾਲ ਬੀਜੇ ਹੀ ਤਾਂ ਉਹ ਤਾਂ ਮਸ਼ੀਨ ਨਿਕਲੀ ਉਦੋਂ ਸੁੱਕਾ
ਹੂੰ ਜਦ
ਉਹ ਅੱਜ ਆ ਗਿਆ, ਆ ਗਿਆ।
ਫਿਰਦਾ ਤਾ।
ਨਹੀਂ, ਸਵੇਰ ਨੂੰ ਤਾਂ ਉਹਨੂੰ ਵੜਨ ਨਹੀਂ ਦੇਣਾ ਸੀ, ਖਣਾ ਕੇ ਮੋਟੇ ਮੋਟੇ ਢੇਰੀਆਂ ਜੀਆਂ ਉਹ ਜਿਹੜਾ ਜਿੱਥੇ ਦਾਣੇ ਪਾਏ ਵੇ ਮਸ਼ੀਨ ਨੇ।
ਮੇਰੀ ਗੱਲ ਸੁਣ ਲਾ, ਮੈਂ ਮੈਂ ਇੱਕ ਚੀਜ਼ ਦੇਖੀ ਆ, ਜੇ ਬੰਦੇ ਕੋਲ ਮੈਂ ਘਰ ਦਾ ਸੁਪਰ ਸੀਡਰ ਆ, ਟਰੈਕਟਰ ਆ, ਉਹਨੇ ਦੂਏ ਲੋਚ ਪਾਇਆ ਮੇਰੇ ਕੋਲ, ਤੂੰ ਪਹਿਲੇ ਲੋਚ ਬਾਅਦ ਤੇਰਾ ਕੱਖ ਵੀ ਨਹੀਂ ਲੱਭਣ ਦੇਣਾ ਉਹਨੇ ਇਹਦੇ ਚ।
ਹਾਂ ਹਾਂ ਹਾਂ, ਆਹੋ, ਫਿਰ ਇੱਕ ਨਹੀਂ ਕਰਨਾ
ਟਰੈਕਟਰ ਦਾ ਤੋਰਾ ਇੰਨਾ ਵਧੀਆ ਹੈ।
ਬਸ ਸਵੇਰ ਨੂੰ ਇਹੀ ਕੰਮ ਕਰਨਾ।
ਕੱਲ ਮੈਂ ਕਿਆ ਕਰਿਆ ਨਾ, ਉੱਥੇ ਜਿੱਥੇ ਵੜਦੇ ਤੇ
ਹੂੰ
ਹੂੰ
ਜਦ ਐਸਐਮਐਸ ਕਰਵਾ ਕੇ ਵੜਾਤੀ, ਜਦ ਦਾਣੇ ਪਾਉਣੇ ਵਿੱਚ ਜਿੱਥੇ ਮੋੜ ਪਰ ਮਸ਼ੀਨ ਨੇ ਐ ਮੋੜਨਾ ਏ, ਉੱਥੇ ਆ ਕੇ ਮੈਂ ਦਾਣੇ ਪਾਉਣੇ, ਉੱਥੇ ਮਸ਼ੀਨ ਖਾਲੀ ਹੋਈ ਵੀ ਹੁੰਦੀ ਹੈ ਪਿੱਛੇ ਤੇ, ਉਹ ਢੇਰੀ ਲਾਉਂਦੀ ਨਹੀਂ ਹੈਗੀ ਫਿਰ।
ਹੂੰ ਆਹੋ,
ਹੂੰ
ਉਹਦਾ ਬਹੁਤ ਫਰਕ ਹੈ, ਫਿਰ ਖੰਡਾਉਣ ਦੀ ਲੋੜ ਨਹੀਂ ਪੈਂਦੀ ਕਿਤੇ ਵੀ।
ਐ ਮੈਂ ਤਾਂ ਉਹਨੂੰ ਦਿਖਦਾ ਥੱਲੇ ਹੀ ਵੜ ਜਾਂਦਾ ਉਹ।
ਸੁਣ ਲਾ, ਸਮਝ ਸਮਝ ਲਾ।
ਹਾਂ
ਨਹੀਂ ਨਹੀਂ, ਇਹ ਵੀ ਫਰਕ ਆ। ਮੇਰੇ ਕਿਆ ਕਰਿਆ ਨਾ ਉਹਨਾਂ ਅੱਗੇ ਕਰਕੇ ਵੱਢੀ ਗਿਆ,
ਹਾਂ
ਮਤਲਬ ਬੈ ਕਰਕੇ ਅੱਗੇ ਨੂੰ, ਜਿਕਣਾ ਤੇਰੇ ਉੱਥੇ ਵੱਢੀ ਦੀ ਬੰਨ ਕੋਲ, ਉਹ ਇੱਕ ਪਾਸੇ ਢੇਰ ਲਾਤਾ, ਦੂਏ ਪਾਸੇ ਹਇਓ ਨਹੀਂ ਪਰਾਲੀ।
ਆਹੋ,
ਹਾਂ, ਉਹਦਾ ਫਰਕ ਪਾ ਪੈਂਦਾ।
ਇਹ ਚੀਜ਼ ਦਾ ਫਰਕ ਬਹੁਤ ਪੈਂਦਾ ਉਹ।
ਅੱਛਾ ਮਸ਼ੀਨ ਹੋਰ ਹੈ ਨਾ, ਜਦ ਮਸ਼ੀਨ ਚੱਲਦੀ ਹੈ ਉਰਦੇ ਲੈ ਕੇ ਉਹ ਜਗ੍ਹਾ ਜਾ ਕੇ ਗੇਰ ਲੱਗਦੀ ਹੈ, ਪਹਿਲਾਂ ਖਾਲੀ ਹੋਈ ਹੁੰਦੀ ਹੈ ਨਾ,
ਹਾਂ, ਉਹ ਤਾਂ ਫਿਰ ਹੈਗਾ ਹੀ ਯਾਰ। ਮੈਂ ਕਿਆ ਕਰਿਆ, ਉਹਨੂੰ ਕਿਹਾ ਮੈਂ ਜਿੱਥੇ ਜ਼ਿਆਦਾ ਪਰਾਲੀ ਬਾਈ ਦੋ ਵਾਰੀ ਫੇਰ ਦੇ।
ਆ ਕਾਲੇ ਵਾਲੀ ਉਹ ਆ ਗਈ,
ਉਹੀ ਹੈ।
ਹਾਂ ਉਹੀ ਆ।
ਇਹ ਤੇ ਚੱਲੀ ਮੈਨੂੰ ਹੁਣ
ਹੁਣ ਇਹ ਵੀ ਵਿਚਾਰੀ ਵਿਹਲੀ ਆ, ਇੱਥੇ ਆ ਦੋਲੇ ਵੱਢੂਗੀ ਹੁਣ ਉਹ ਚੋਈ ਵੱਢਣ ਆਪਣੀ।
ਇਹ ਇੱਥੇ ਤੇ ਆਣਾ ਚੱਲਿਆ ਹੁਣ ਉਹ।
ਆਪਣੀ ਕੋਈ ਵੱਢਣ ਚੱਲਿਆ ਹੁਣ ਬਾਈ।
ਮੈਂ ਅੱਜ ਮੋਰਿੰਡੇ ਤੇ ਆਇਆ ਰੋਪੜ ਤੱਕ, ਤੂੰ ਮਖੌਲ ਮੰਨੂਗਾ, ਮੈਨੂੰ ਲੱਗਿਆ ਵੀ ਸਿਰਫ ਇੱਕ ਜਾਂ ਦੋ ਪਰਸੈਂਟ ਧਾਨ ਖੜੇ ਹੋਣਗੇ।
ਹਾਂ ਹਾਂ, ਸੀ ਸਾਰੇ ਚੱਕ ਤੇ ਪੰਡਾ ਬੰਨਤੀਆਂ ਗੈਲ ਦੀ ਗੱਲ ਆਏ ਤੇ ਰੌਣੀ ਕਰਨ ਲੱਗੇ ਵੇ ਉਹ।
ਚੱਕੇ ਬਈ ਸਾਰੇ ਖਾਤਮ, ਰੌਣੀ ਵੀ ਕਰੇ ਪਏ ਆ। ਇੱਕ ਜਾਂ ਦੋ ਪਰਸੈਂਟ ਧਾਨ ਖੜੇ ਹੋਣਗੇ ਮੰਨ ਕੇ, ਜਾਂ ਸੌ ਕਿੱਲੇ ਮਗਰ ਦੋ ਚਾਰ ਕਿੱਲੇ ਦਿਖਦੇ ਆ।
ਹਾਂ, ਉਹ ਬਾਈ ਉਹ ਜ਼ਮੀਨਾਂ ਉੱਚੀਆਂ ਆਪਣੇ ਨਾਲੋਂ ਬਾਤਾਂ ਹੀ
ਫਰਕ ਹੈ।
ਉਹ ਉੱਚੀਆਂ ਨਹੀਂ, ਐਤਕੀ ਸਰਕਾਰ ਨੇ ਪਹਿਲਾਂ ਆਰਡਰ ਦੇ ਦਿੱਤਾ, ਲੱਗੀ ਜ਼ਿਆਦਾ ਛੱਬੀ ਆ,
ਨਹੀਂ। ਹਾਂ ਹਾਂ,
ਹੂੰ
ਜੇ ਦਸ ਵੀ ਲੱਗੀ ਆ ਉਹ ਵੀ ਗੇਤੀ ਲੱਗੀ, ਉਹ ਵੀ ਵੱਢ ਹੋ ਗਈਆਂ। ਤਾਂ ਹੁਣ ਪੂਸ਼ਾ ਅੜੀ ਖੜੀ ਆ, ਪੂਸ਼ਾ ਵੀ ਕਾਹਦੀ ਅੜੀ ਵੀ ਆ, ਉਹ ਵੀ ਵੱਢ ਵਢਾਈ ਸ਼ੁਰੂ ਹੋ ਗਈ, ਚੱਲ ਪਈ
ਹੂੰ, ਹੁਣ ਆਪੂ ਸਾਰਾ ਹੀ ਅੜੀਆਂ ਖੜੀਆਂ ਨੇ। ਚੱਲ ਵੀ ਚੱਲ ਕੇ ਵੱਢ ਲੈਣੇ ਉਹਨੇ।
ਅੱਛਾ ਉਹਦੀ ਪੜ੍ਹਾਈ ਲੰਬੀ ਚੱਲ ਗਈ ਆਪਣੇ ਨਹੀਂ ਹਰੇ ਜਿਹੜੀਆਂ ਵਾਪਸੀਆਂ ਫਿਰ ਵੀ।
ਵਢਾਈ ਤਾਂ ਲੰਬੀ ਚੱਲ ਗਈ, ਵੀਹ ਤਰੀਕ ਤੇ ਤਾਂ ਵਢਾਈ ਸ਼ੁਰੂ ਹੋ ਗਈ।
ਹਾਂ
ਮੈਂ ਤਾਂ ਦੇਖ ਲਿਆ ਯਾਰ, ਨੀਵੀਂ ਜਗ੍ਹਾ ਪੁੱਛੇ ਹੀ ਲਾਵੇ।
ਪਹਿਲੇ ਹੀ ਲਾ ਦੇ ਉਹਨੂੰ ਸ਼ੁਰੂ 'ਚ।
ਨੀਵੀਂ ਜਗ੍ਹਾ ਹੈ ਕਿਹੜੀ ਆ? ਸਾਡੇ ਵਰਗਿਆਂ ਦੀ ਚੋਈ ਆ, ਸਾਡੇ ਵਰਗਿਆਂ ਕੋਲ ਚੋਈ ਆ।
ਜਿੱਕਣਾ ਚੋਈਆਂ ਚਾਈਆਂ ਯਾਰ, ਉਹ ਚੋਈਆਂ ਚਾਈਆਂ।
ਉਹ ਚੋਈ ਚ ਮੈਂ ਦਸ ਲਾ ਨਾ ਇੱਕ ਸੌ ਅਠਾਈ ਲਾ ਬੈਠਾ, ਉਹ ਨਹੀਂ ਪੱਕਣ ਚਾਹੁੰਦੀ।
ਅੱਛਾ ਮਸ਼ੀਨਾਂ
ਪੱਚੀ ਤਰੀਕ ਚੌਵੀ ਤਰੀਕ ਦੀ ਲਾਈ ਵੀ ਆ, ਹਲੇ ਵੀ ਨੂੰ ਚਾਰ ਪੰਜ ਦਿਨ ਲੈ ਜਾਣੇ।
ਤੇਰੀ ਆ ਜਿਹੜੀ ਪੀਲੀ ਪੁਛਾ ਇਹ ਵਧੀਆ ਹੈ, ਇਹ ਛੱਬੀ ਬਣਾ ਤਾਂ ਸੁਥਰਾ ਇਹਦਾ।
ਤਾਂ ਤਾਂ ਸੁਥਰਾ ਪਾਣੀ ਦੀ।
ਉਹਨੇ ਪੀਲੀ ਪੁਛਾ ਲਾਈ ਵੀ ਉੱਥੇ ਪੁਲੀ ਕੋਲ ਦੇਖਣਾ
ਅੱਛਾ
ਉਹ ਯਾਰ ਆਹ ਮਾੜੀਆਂ ਯਾਰ, ਹਾਈਬ੍ਰਿਡ ਹੋਊਗੀ ਆਪਣਾ ਲੇਟ ਲਾ ਉਹ
ਸੁਥਰਾ ਇਹਦਾ ਚੱਲ ਹੇਵਾ ਜਿਹੜਾ ਵੈਸੇ ਕੀ ਵਧੀਆ। ਆਹੋ ਹੁਣ ਲੇਟ ਖੜੀਆਂ ਹੁਣ ਵੀ ਬੱਤ ਨਹੀਂ ਆਉਂਦੀਆਂ, ਮੂੰਹ ਨਹੀਂ ਬੱਤ ਆਉਂਦੀਆਂ ਹੁਣ ਖੇਤ
ਹੈ। ਇਹ ਯਾਰ ਹੈਗੀ ਤਾਂ ਕੋਈ ਵੀ ਨਹੀਂ ਹੈਗਾ
ਕਿਹੜੀ ਨਹੀਂ ਹੈਗਾ। ਹੁਣ ਸਾਡੇ ਚੱਲਦੀਆਂ
ਉੱਥੇ, ਜੇ ਪੂਛਾ ਹੁੰਦੀ ਫੇਰ ਚੱਲ ਜਾਂਦੀ।
ਉਹ ਮੈਂ ਕਹਿੰਦਾ ਵੀ ਹੋਰ ਲੇਟ ਪੱਕਦੀ ਦੱਸ ਦੇਣ।
ਹੋਰ ਲੇਟ ਪੱਕ ਜਾਣੀ ਸੀ।
ਤਾਂ ਕਿ ਹੁਣ ਜ਼ਿਆਦਾ ਪੱਕ ਜੂ ਉਹ।
ਆਹ
ਤੇਰੇ ਪਤਾ ਨਹੀਂ ਕਾਹਦੇ ਨਹੀਂ ਵੱਢ ਹੋਈ, ਪਰਲੇ ਪਾਸੇ ਜੱਸੇ ਤੇ ਵੱਢ ਹੋਊਗੀ। ਨਾਲੇ ਜੱਸੇ ਕਿ ਨਹੀਂ ਜ਼ਿਆਦਾ ਸੇਮ ਆ
ਦੇਖ ਲੈ ਪਤਾ ਨਹੀਂ ਕਿਆ ਚੱਕਰ ਹੈ ਇਹ।
ਤੇਰੇ, ਕਹਿੰਦਾ ਨਹੀਂ ਸੇਮ ਹੈ ਹੀ ਨਹੀਂ।
ਉੱਧਰ ਤੇ ਇੱਧਰ ਨੂੰ ਢਾਲ ਆ ਗਈ, ਇੱਧਰ ਨੂੰ ਸੇਮ ਆਈ ਵੀ ਹੈ, ਇੱਧਰ ਨੂੰ
ਸੇਮ ਤਾਂ ਜੱਸੇ ਦੇ ਜ਼ਿਆਦਾ ਹੈਗਾ ਰਸਤਾ ਉਧਰ ਨੂੰ ਕਿਤੇ।
ਇੱਧਰ ਨੂੰ ਢਾਲ ਹੈਗਾ ਬਹੁਤ ਥੱਲੇ ਖਾਲੀ
ਹਾਂ ਯਾਰ ਰਸਤੇ ਵਾਧੂ ਤਾਂ ਖੇਤ ਵਿਹਲੇ ਹੋਏ ਆ।
ਫੇਰ ਤਾਂ ਠੀਕ ਆ, ਮੈਂ ਕਿਤੇ ਬਰਸੀਨ ਵਾਲੇ ਕਿ ਨਹੀਂ ਉਹਨੂੰ ਨਹਾਉਂਦਾ ਹੋਵੇ।
ਬਾਈ ਦਾ ਪਾਰਲਾ ਖੇਤ ਰਹਿੰਦਾ ਦੋ ਕੁ ਵਿੱਚ ਇੱਕ ਅੰਬ ਵਾਲਾ ਹੀ ਰਹਿੰਦਾ।
ਨਾ ਨਾ ਅੰਬ ਵਾਲੇ ਦਾ ਵੀ ਰਹਿੰਦਾ, ਉੱਪਰ ਵੀ ਰਹਿੰਦਾ ਹਜੇ ਉਹ ਵੀ ਆ।
ਅੱਛਾ ਮੈਂ ਚੁੱਪ ਨਹੀਂ ਆਹ ਤਾਂ ਇਹਦੇ ਤੋਂ ਸ਼ਾਇਦ ਚੱਲੇ ਉਰਲੇ ਮਾ
ਹੂੰ
ਉਹਦੇ ਮੈਂ ਸ਼ਾਇਦ
ਸ਼ਾਇਦ ਉਹਦੇ ਮਤਾ ਹੈ ਬਹੁਤ।
ਚੱਲ ਲਾਈਨਾਂ ਤਾਂ ਮਾਰੂੰਗਾ ਹੀ, ਜੇ ਲਾਈਨਾਂ ਵੱਜ ਗਈਆਂ ਤਾਂ ਐ ਮਖੌਲ ਮੰਨਣਾ। ਕੱਲ ਟਰੈਕਟਰ ਫਸਿਆ ਹੋਇਆ ਤਾਂ ਸੁਣ ਲਾ, ਪਹਿਲਾਂ ਕੱਲ ਟਰੈਕਟਰ ਫਸਿਆ ਹੋਇਆ ਤਾਂ ਤਿੰਨ ਗੱਲ ਪੁੱਛ ਲਾ ਬਿੰਦਰ ਨੂੰ,
ਮੈਨੂੰ ਕਹਿੰਦਾ ਹੈ ਹਾਂ
ਜਿਹੜਾ
ਪੂਰਾ ਜ਼ੋਰ ਮਾਰਿਆ ਨਿਕਲਿਆ ਨਹੀਂ, ਗਾਹਾਂ ਤੁਰ ਕੇ ਜਾ ਕੇ ਖੜ ਗਿਆ, ਫੇਰ ਉੱਥੇ ਖੜ ਗਿਆ, ਸਾਰਾ ਦੁਪਹਿਰਾ ਲੰਘ ਗਿਆ। ਸ਼ਾਮ ਨੂੰ ਇੱਕ ਹੋ ਗਿਆ, ਇੱਕ ਹੋਰ ਤਾਂ ਦੋਹਾਂ ਨੇ ਕੱਢਤਾ,
ਉਹਨੇ ਕਰਤਾ ਤੇ ਗੋਲਾ ਲੱਗੇ ਸਾਡੇ ਘਰੇ ਵਾਲਿਆਂ ਨੂੰ ਪੈਰ
ਆਹੋ ਫਿਰ
ਗੂਲਾ ਲੱਗਣ ਤੇ ਹਟ ਗਿਆ, ਇੰਨੇ 'ਚ ਹਵਾ ਪੈ ਗਈ।
ਲੱਗੇ। ਹਾਂ
ਆਹ ਚੱਕਰ ਆ, ਬਹੁਤ ਚੀਜ਼ ਦਾ ਫਰਕ ਆ ਇਹਦਾ ਯਾਰ,
ਗੱਲ ਤਾਂ ਠੀਕ ਹੈ ਤੇਰੀ। ਮੈਂ ਤਾਂ ਹੁਣ ਕੱਲ ਅਸੀਂ ਕਹਿੰਦਾ ਦੋ ਦਿਨ ਹੋਰ ਖੜ ਜਾਂਦਾ ਤੂੰ। ਮੈਂ ਕਿਹਾ ਮੇਰੀ ਗੱਲ ਸੁਣ ਲੈ, ਹੁਣ ਜਿਹੜੀਆਂ ਫਾਂਟਾਂ 'ਚ ਲੱਗ ਗਿਆ ਬੱਤ ਵੀ ਛੇਤੀ ਆ ਜਾਣਾ।
ਬਹੁਤ ਛੇਤੀ ਵੱਤ ਆਉਣਾ।
ਮੈਂ ਨਹੀਂ ਆਉਣਾ ਨਹੀਂ ਤਾਂ ਉਹ ਠੀਕ ਨਹੀਂ ਗੱਲ ਨਹੀਂ ਤਾਂ ਆਉਣਾ ਹੈਗਾ ਉਹ।
ਹਾਂ ਆਈ ਨਹੀਂ ਤਾਂ ਆਉਣਾ।
ਹੈਲੋ
ਹਾਂ ਹੁਣ ਇਹ ਤਾਂ ਚੱਲ ਜਾਣੀ ਹਵਾ ਧੁੱਪ ਲੱਗਣੀ, ਹਵਾ ਵੜ ਜਾਣੀ ਥੱਲੇ।
ਹੁਣ ਆ ਚਾਚੇ ਦੇ ਆ, ਇਹਦੇ ਚੱਲ ਜਣੀ ਖਬਰੇ ਅੱਜੇ ਚੱਲ ਪਵੇ ਇਹ ਵੀ ਨਹੀਂ ਪਤਾ। ਉਹ ਕਿਆ ਪਤਾ ਅੱਜੇ ਚਲਾ ਦੇਵੇ, ਹੁਣ ਚਲਾ ਕੇ ਦੇਖ ਲਵੇ ਵੀ ਨਿਬੇੜ ਦੇਵੇ ਪਰਾਂ ਜਿਹੜਾ ਹੈਗਾ।
ਆਹੋ ਪੌਣੀ ਬਾਅਦ ਮੈਂ ਦੇਖੂਗਾ ਕਿ ਕਿਸੇ ਤਾਰਾਂ ਪਾਉਣੀ ਨਹੀਂ ਆਉਂਦੇ ਬਾਈ।
ਤਾਰਾਂ ਤਾਂ ਹੈਗੀ ਪੰਗੇ ਆ
ਤਾਰਾਂ ਨੂੰ ਨਹੀਂ ਬਿਜਲੀ ਵਾਲੇ ਹੱਥ ਲਾਉਂਦੇ ਹੈਗੇ, ਜੇ ਕਿਤੇ ਨਿਕਾਸ ਨਹੀਂ ਆਉਂਦੀਆਂ।
ਤਾਰਾਂ ਹੀ ਘਰ ਲਾਈਟ ਨਹੀਂ ਆਉਂਦੀ, ਦੇਖ ਲੈ ਕੱਲ ਸਾਰੀ ਦਿਹਾੜੀ ਚੱਲੀ ਗਈ।
ਅੱਜ ਆਈਓ ਨਹੀਂ ਜੈਲਾ ਵੀ ਪਸੀਨ ਉਹਦੇ ਨਾਲ ਬੀਜਣ ਲੱਗਾ ਬੰਜੇ ਨਾਲ ਫੇਰ।
ਅੱਜ ਮੈਂ ਸਵੇਰ ਦਾ ਬਰਸੀਨ ਬੀਜਣ ਨੂੰ ਉਡੀਕਦਾ, ਮੈਂ ਵੀ ਸਵੇਰ ਦਾ ਉਡੀਕਦਾ ਸਾਰਾ ਕੁਝ ਕੱਲ ਬਾਅਦ ਤਾਂ ਕੱਲ ਮੈਂ ਬਾਹਰ ਲੰਘ ਨਹੀਂ ਤਾਂ ਮੈਂ ਇਕੱਲੇ ਬੀਜ ਦੇਣਾ ਤਾਂ ਸਾਜਰੀ ਵਾਹ ਗਿਆ ਤਾਂ ਜੱਗਾ ਮੈਨੂੰ ਕੰਮ ਜਿਹਾ ਪੈ ਗਿਆ।
ਹਾਂ ਹਾਂ
ਮੈਂ ਚਾਰ ਰੋਜ਼ੇ ਲਾਈਟ ਆਉਂਦੀ ਕੱਲ ਨੂੰ ਸਾਜਰੇ ਬੀਜਾਂਗੇ।
ਨਾ ਠੀਕ
ਸਵੇਰੇ ਸਾਜਰੀ ਜਾ ਕੇ ਆਪਣਾ ਖੇਤ ਤਿਆਰ ਤੂਰ ਕਰਕੇ ਡਾਇਆ ਪਾ ਕੇ
ਜਿਹੜਾ ਕੋ ਮਰਜ਼ੀ ਕਰੀ ਜਾ। ਪਿਛਲੇ ਸਾਲ ਵੀ ਤੇ ਪੰਦਰਾਂ ਦਿਨ ਪਹਿਲਾਂ ਬੀਜਿਆ, ਦਸ ਦਿਨ ਤੇ ਤੇ ਪਹਿਲਾਂ ਵਾਢਾ ਲਾਇਆ।
ਕਿਆ
ਲੈ ਹਾਂ ਮੇਰੇ ਬਰਾਬਰ ਕਿੱਥੇ ਵਾਢਾ ਲਾਇਆ ਤੈਂ, ਬਹਿ ਜਾ ਬਹਿ ਜਾ।
ਹੂੰ
ਮੈਂ ਕਿਆ ਕਰਿਆ ਫਿਰ ਆਪਣਾ ਜ਼ਿਆਦਾ ਤਿਆਰ ਤੂਰ ਕਰਕੇ ਡੀਕ ਕੇ ਮੈਂ ਚੱਲ ਗਿਆਰਾਂ ਵਜੇ ਆਉਂਗੀ ਲਾਈਟ, ਗਿਆਰਾਂ ਵਜੇ ਵੀ ਨਹੀਂ, ਬਾਰਾਂ ਇੱਕ ਦੋ ਬਾਅਦ।
ਚੱਲ ਤੈਨੂੰ ਸਾ ਕਹਿੰਦਾ ਸਾਗ ਕਰਕੇ ਕਾਲੀ ਆ ਭਾਈ ਤੇਰੇ ਤੋੜ ਲਿਆਉਂਗੇ ਪਹਿਲਾਂ ਕੀਤਾ।
ਕਿਹਨੂੰ ਸਾਗ
ਮੈਂ ਤੇ ਪਹਿਲਾਂ ਠਾਣਨਾ ਹੈ, ਤੈਨੂੰ ਦੱਸਤੀ ਗੱਲ।
ਲੈ ਲੈ ਮੇਰੀ ਗੱਲ ਸੁਣ ਲੈ, ਇੱਕ ਤਾਂ ਇਹਦਾ ਖੇਤ ਪਨੀਰੀ ਵਾਲਾ ਬਾਈ
ਲੈ ਲੈ
ਹਾਂ
ਪੈਣੀ ਡਾਇਆ ਹੀ ਡਾਇਆ ਪਿਆ
ਆ ਆ ਕਹਿਣ ਲੱਗ ਜਾਂਦਾ ਫਿਰ ਬਾਅਦ ਮਾ ਆ ਕਹਿਣ ਲੱਗ ਜਾਂਦਾ। ਇਹ ਤਾਂ ਹੈ।
ਉਹ ਸਾਡੇ ਵਿਚਾਰਾ।
ਇਹ ਨਿਆਈ ਵਾਲਾ ਤੇਰਾ ਨਿਆਈ ਵਾਲਾ ਨਹੀਂ ਹੈਗਾ, ਹੈ ਕਿ ਨਹੀਂ?
ਇਹ ਤਾਂ ਫਰਕ ਹੈਗਾ।
ਹੁਣ ਦੇਖੋ ਟੌਪਿਕ ਜਿਹੜਾ ਸਾਡੇ ਕੋਲ ਹੈਗਾ ਇਸ ਤੋਂ ਹੀ ਫੜਨਾ ਸਟੇਸ਼ਨ ਸਟੇਸ਼ਨ ਜਿਹੜਾ ਆ ਇੱਧਰ ਵੀ ਕੋਈ ਚੱਲਦਾ ਇੱਕ ਮਸ਼ੀਨ।
ਇਹ ਨਾ ਠੀਕ ਹੈ।
ਮਸ਼ੀਨ ਚੱਲਦੀ ਇੱਧਰ ਵੀ।
ਆਓ ਚੱਲਦੀ ਜੱਗੇ ਨਾਲ ਚੱਲਦੀ ਇੱਥੇ।
ਹਾਂ
ਅੱਛਾ ਉਹ ਉੱਥੇ ਉਹੀ ਕਹਿੰਦਾ ਮੈਂ ਇੱਧਰ ਵੀ ਚੱਲਦੀ ਦਿਖਦੀ ਆ।
ਹਾਂ ਜੱਗੇ ਨਹੀਂ ਬਣਾਉਣ ਹੁਣ ਤਾਂ ਕਿਧਰੇ ਖੜੀ ਟੋਕਾ ਕਰਦਾ ਫਿਰਦਾ, ਕੋਈ ਬੰਡਾ ਬਣਾਉਂਦਾ ਫਿਰਦਾ ਹੈ।
ਰਾਜੇ ਨੇ ਰਾਜੇ ਨੇ ਕਿੱਥੇ ਬੀਜਿਆ ਬਰਸੀਨ?
ਰਾਜੇ ਨੇ ਹਜੇ
ਬਾਪੂ ਦਾ ਕਹਿੰਦਾ ਬੀਜਤਾ ਉਹਨੇ, ਮੈਨੂੰ ਵਾਰੀ ਨਹੀਂ ਆਉਣ ਦਿੱਤੀ ਲੈ ਅੱਜ।
ਕਾਹਨੂੰ ਬੀਜਿਆ ਯਾਰ? ਲਸਣ ਲਾਤਾ, ਲਸਣ ਲਾਤਾ।
ਮੈਨੂੰ ਕਹਿੰਦਾ ਵੀ ਉਧਰ ਸਾਰੇ ਹੁਣ ਤਾਂ ਲੈ, ਮੈਨੂੰ ਕਹਿੰਦਾ ਉਹਨਾਂ ਸਾਰਿਆਂ ਨੇ ਬੀਜਤਾ।
ਲੈ
ਮੈਂ ਕਿਹਾ ਯਾਰ ਕਿਸੇ ਨੇ ਨਹੀਂ ਬੀਜਿਆ ਬਾਪੂ ਉਧਰ ਹਲੇ ਵੀ, ਇੱਕ ਬਿੰਦਰਾ ਨੇ ਬੀਜਿਆ ਗੱਲਾਂ।
ਕਹਿੰਦੇ ਬੀਜ ਤਾਂ ਕਹਿੰਦਾ ਤੂੰ ਖਰਚਾ ਪਚਾ ਦਿਨ ਲੇਟ ਬੀਜ ਤੇ ਵਾਢਾ ਉੱਥੇ ਲਾ ਲੈਣਾ ਸੀ ਜਾ ਕੇ।
ਐ ਕਹਿੰਦਾ ਜਾ ਕਹਿੰਦਾ ਰਾਜੇ ਨੇ ਵੀ ਬੀਜਤਾ ਅੱਜ। ਮੈਂ ਕੱਲ ਤਾਂ ਧਾਨ ਵੱਡੇ ਉਹਨੇ।
ਹਾਂ, ਉਹਦਾ ਸਾਨੂੰ ਉਹਦਾ ਸਾਨੂੰ ਬਾਈ ਉਹ ਸਰਵੀ ਨੇ ਸਰਵੀ ਨੇ ਵੀ ਲਸਣ ਲਾਉਣੇ ਨੂੰ ਪਾਇਆ ਗਠੇ ਗੁਠੇ ਜੇ, ਇਹ ਰਾਜੇ ਨੇ ਵੀ ਗਠੇ ਲਸਣ ਲਾਇਆ ਅੱਜ ਉਹ ਖੁੰਝੇ ਜੇ ਚ ਉਹਨਾਂ ਕਾ ਬਾਈ ਜਾਣ ਪਿੱਛੇ ਉਠਾ ਕੇ ਪਰਾਲੀ।
ਕਹਿੰਦਾ ਨਾ ਬੀਜਤਾ ਉਹਨੇ। ਮੈਂ ਚੱਲ ਭਾਈ ਬੀਜਤਾ ਹੋਣਾ। ਮੈਂ ਕਿਹਾ ਰਾਜਾ ਕਾਲਾ ਇਹ ਠੀਕ ਆ, ਤਿਆਰੀ ਕਰ ਦਿੰਦਾ ਉਹ। ਆਹੋ
ਹਾਂ ਹਾਂ।
ਬਾਪੂ ਨਹੀਂ ਸਾਡਾ ਵਾਰੀ ਆਉਂਦਾ। ਮੈਂ ਮੰਨਿਆ ਨਹੀਂ, ਮੈਂ ਕਿਹਾ ਚੱਲ ਭਾਈ ਬੀਜਤਾ ਹੋਣਾ ਜਾਂ ਹੁਣ ਤੈਨੂੰ ਪੁੱਛਿਆ ਉਹਦਾ ਕਹਿੰਦਾ ਕਿੱਥੇ ਬੀਜਿਆ।
ਆਹੋ
ਉਹੀ ਗੱਲ ਕਰਦਾ ਮੈਂ ਵੀ ਇੰਨੀ ਛੇਤੀ ਤਾਂ ਨਹੀਂ ਹੈਗਾ।
ਹਾਂ, ਗੰਨੇ ਵੀ ਉੱਥੇ ਛੱਡੇ ਲਾਈਟਾਂ ਤੇ ਬਗੈਰੇ ਛੱਡਤਾ ਸਾਲਾ।
ਗੰਨੇ ਨੂੰ ਛੱਡਤਾ ਪਾਣੀ, ਛੱਡਣਾ ਪੈਣਾ, ਗੰਨੇ ਮੰਗਦੇ ਆ ਹੁਣ।
ਮੰਗਦੇ ਆ ਪਾਣੀ ਹੁਣ।
ਹਜੇ ਸਾਡੇ ਚੋਈ ਵਾਲੇ ਠੀਕ ਆ।
ਮੈਂ ਤਾਂ ਕਹਿੰਦਾ ਦੀਵਾਲੀ ਨੂੰ ਛੱਡ ਦਈਏ ਸਾਲਾ, ਲਾਈਟ ਬਹੁਤ ਚੱਲਣੀ ਹੈ
ਜੇ ਦੀਵਾਲੀ ਗੋਡੇ ਲਾਈਟ ਤਾਂ ਆਉਂਦੀ ਨਹੀਂ ਹੈਗੀ।
ਦੀਵਾਲੀ ਨੂੰ। ਹਾਂ,
ਦੀਵਾਲੀ ਵਾਲੀ ਤਾਂ ਸਾਰੇ ਦਿਨ ਚੱਲਦੀ ਸਾਲੀ।
ਉਹ ਚੱਲੇ ਤਾਂ ਸਹੀ, ਕੱਲ ਸਾਰੀ ਦਿਹਾੜੀ ਚੱਲੀ ਗਈ, ਕੱਲ ਉਹੀ ਘੋਲ ਕਰ ਗਏ ਆ।
ਹਾਂ, ਦੀਵਾਲੀ ਮੰਗਲਵਾਰ ਦੀ ਆ, Pamma ਫੜਾ ਮਾਰਨਾ, ਪਸ਼ੂ ਫੜਾ ਮਾਰਨਾ।
ਜਿੰਦਾ ਲੈ ਕੇ ਜਾਣਾ ਕਿੱਥੇ ਆ? ਮੈਂ ਜਿੰਦਾ ਲੈ ਕੇ ਜਾਣਾ
ਜਿੰਦਾ ਕਿੱਥੇ ਆ ਉਰੇ?
ਜਿੰਦਾ ਤਾਂ ਨਹੀਂ ਕੁਛ ਹੋਰ।
ਹੈ ਨਹੀਂ। ਚੱਲ
ਜਿੰਦਾ ਯਾਰ ਹੈ ਨਹੀਂ ਕੱਲ, ਹੁਣ ਸਵੇਰੋਂ ਖੜਾ ਤਾਂ ਹੁਣ ਹੈ ਨਹੀਂ ਇੱਥੇ।
ਬਸ ਫਿਰ
ਇੱਥੇ ਲੈ ਕੇ ਆਉਣਾ ਕੋਈ ਡੋਲਾਂ ਪਾਉਣ ਨੂੰ।
ਪਤਾ ਨਹੀਂ ਹੈ ਕੈਮਰਾ ਲਾਉਣਾ ਏ।
ਕੈਮਰਾ ਲਿਆ, ਕੈਮਰਾ, ਕੈਮਰੇ
ਮੈਂ ਪਾਉਣੀ ਆ ਬੱਟਾਂ ਪਾਉਣੀ ਇੱਕ ਉਰਲੇ ਪਾਸੇ ਜਿਹੜਾ ਰੌਣੀ ਕਰਨਾ।
ਇੱਥੇ ਹੀ ਖੜਾ ਉਦਾਂ ਹੈ ਨਹੀਂ ਅੱਜ।
ਚੱਲ ਕੋਈ ਨਹੀਂ, ਬਾਅਦ ਚ ਦੇਖਦੇ ਆ।
ਕੱਲ ਅੱਗੇ ਨਹੀਂ ਟੋਲਦੇ ਫਿਰਦੇ ਤੇ ਉਹ ਫੇਰ
ਗੱਗੇ ਕਾਲੇ ਵੀ ਜੋੜ ਕੇ ਲਿਆਇਆ ਤਾਂ ਖੋਲ ਕੇ ਤੇ ਉਹ ਉਹਦਾ ਖੋਲ ਕੇ ਤੇ ਮੈਂ ਕਹਿੰਦਾ ਰਾਤ।
ਪਤਾ ਨਹੀਂ ਸ਼ਾਇਦ।
ਚੱਲ ਫਿਰ ਠੀਕ ਆ, ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ, ਉਹ ਸਤਿ ਸ੍ਰੀ ਅਕਾਲ ਜੀ।
ਬਾਕੀ ਜਿੰਦਾ ਲੱਭਦੇ ਆ ਕੱਲ ਨੂੰ, ਹੁਣ ਇਹਨਾਂ ਦੇ ਗਲ ਪਾ ਦੇਣਾ ਨਹੀਂ।
ਕੈਮਰਾ ਲਵਾ ਦੇਣਾ ਮੈਂ ਤਾਂ, ਕੈਮਰਾ ਮੁੰਡੇ ਜੂਗਾ ਵੀ ਕੌਣ ਲੈ ਗਿਆ।
ਕੈਮਰਾ ਲਵਾ ਜੋ ਕੋਈ ਮਰਜ਼ੀ ਕਰ, ਮੈਂ ਤਾਂ ਤੇਤੇ ਲੈ ਕੇ ਜਾਣਾ ਡੋਲ ਪਾਉਣ ਨੂੰ।
ਹਾਂ, ਮੈਂ ਹੱਥਾਂ ਵਾਲਾ ਚੱਕ ਲੈਣਾ।